ਕਾਲੀ ਰੀਤੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਦੀ ਇਹਦਾ ਮੁੱਖ ਮਕਸਦ ਕੀ ਹੈ ਇਹਦਾ ਮੁੱਖ ਮਕਸਦ ਇਹ ਆ ਜੀ ਜਿਹੜੇ ਸਾਡੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ ਉਹਨਾਂ ਨੇ ਸਾਡੇ ਕਾਉਂਸਲਰਾਂ ਦੇ ਉੱਤੇ ਇਹ ਇਲਜ਼ਾਮ ਲਾਏ ਆ ਕਿ ਇਹਨਾਂ ਨੇ ਪੈਸੇ ਲੈ ਕੇ ਕਾਲੀ ਦਲ ਦੀ ਮਦਦ ਕਰ ਰਹੇ ਉਹਨਾਂ ਦੇ ਵਿੱਚ ਸ਼ਾਮਲ ਹੋਏ ਆ ਪਿਕਾ ਨਗਰ ਜਿਹੜੀਆਂ ਕਾਉਂਸਲ ਦੀਆਂ ਚੋਣਾਂ ਸੀ ਉਹਦੇ ਵਿੱਚ ਵੀ ਇਹਨਾਂ ਗੈਂਗਸਟਰ ਤੋਂ ਪੈਸੇ ਲਏ ਨੇ ਜੁਦੇ ਸਾਹਿਬ ਕਾਰਨ ਕੀ ਸੀ ਪਾਰਟੀ ਜਿਹੜੀ ਤੁਸੀਂ ਆਪ ਛੱਡੀਗਾ ਤੁਹਾਨੂੰ ਪਾਰਟੀ ਨੇ ਕਿਹਾ ਕਾਰਨ ਕੀ ਸੀ ਕਿਉਂ ਮਤਲਬ ਕਾਂਗਰਸ ਪਾਰਟੀ ਨੂੰ ਕਿਹ ਅਲਗ ਕਰਿਆ ਇਹ ਸਰ ਜਿਹੜੀ ਟੀਮ ਮੇਰੇ ਨਾਲ ਬੈਠੀ ਹੈ ਸਾਰੀ 2017 ਦੀ ਉਹ ਟੀਮ ਹੈ ਜਿੰਨੇ ਡਾਕਟਰ ਧਰਮਵੀਰਕ ਨਹੀਂ ਉਤਰੀ ਨੂੰ ਤਰਨਤਨ ਹਲਕੇ ਤੋਂ ਪੰਥਕ ਅਲਗੇ ਹਲਕੇ ਤੋਂ ਜਟਾਇਆ ਸੀ ਇਹ 10 ਸਾਲ ਕਾਂਗਰਸ ਦੇ ਨਾਲ ਵਿਰੋਧੀ ਧਿਰ ਦੇ ਨਾਲ ਟੱਕਰ ਲੈਂਦੇ ਰਹੇ 17 ਤੋਂ 22 ਤੱਕ ਅਸੀਂ ਕਾਂਗਰਸ ਦੇ ਨਾਰੇ ਉਤੋਂ ਬਾਅਦ ਵੀ ਕਾਂਗਰਸ ਨਾਲ ਪਰ ਜਦੋਂ ਡਾਕਟਰ ਸਾਹਿਬ ਦੀ ਡੈਥ ਤੋਂ ਬਾਅਦ ਅਸੀਂ ਲਵਾਰਸ ਹੋਏ ਤੇ ਇੱਥੇ ਵੱਖ-ਵੱਖ ਅਹੁਦੇਦਾਰ ਕੈਂਡੀਡੇਟ ਖੜੇ ਹੋ ਗਏ ਉਹਨਾਂ ਨੇ ਸਾਨੂੰ ਇਗਨੋਰ ਕਰਕੇ ਸਾਨੂੰ ਨੀਵਾ ਦਿਖਾ ਕੇ ਡਾਕਟਰ ਅਗਨੀਉਤਰੀ ਦੀ ਟੀਮ ਨੂੰ ਖੇਰੂ-ਖੇਰੂ ਕਰ ਦਿੱਤਾ ਇਲੈਕਸ਼ਨ ਐਮ ਐਮ ਸੀ ਦੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਕਾਲੀ ਦਲ ਤੋਂ ਲਿਆ ਕੇ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਤੇ ਜਿਹੜੇ 26 ਸਾਲ ਤੋਂ ਕਾਂਗਰਸ ਦੇ ਮੋਢ ਸੀ ਜਾਂ ਕਾਂਗਰਸ ਲਈ ਹੋਏ ਮਰਦੇ ਸੀ ਉਹਨਾਂ ਨੂੰ ਇਹਨਾਂ ਨੇ ਜੇਸ ਵਾਰਡ ਤੋਂ ਟਿਕਟ ਚਾਹੁੰਦੇ ਸੀ ਉਹਨਾਂ 'ਚੋਂ ਨਹੀਂ ਦਿੱਤੀ ਦੂਜੇ ਵਾਰਡਾਂ 'ਚੋਂ ਟਿਕਟਾਂ ਦਿੱਤੀਆਂ ਟਿਕਟਾਂ ਦੇਣ ਤੋਂ ਬਾਅਦ ਕਿਸੇ ਨੇ ਭਾਜੀ ਕਿਸੇ ਦੀ ਕੋਈ ਬਾਹ ਨਹੀਂ ਫੜੀ ਮੈਂ ਬਲਾਕ ਦਾ ਪ੍ਰਧਾਨ ਸੀ ਲੋਕ ਮੈਨੂੰ ਫੋਨ ਕਰਦੇ ਸੀ ਮਟੀਰੀਅਲ ਭਾਜੀ ਕਿੱਥੋਂ ਲੈਣਾ ਆ ਪਾਰਟੀ ਨੇ ਜਿਹੜੀ ਝੰਡੇ ਆ ਪਾਰਟੀ ਦੇ ਜਿਹੜੇ ਸਮਾਨ ਹੁੰਦਾ ਆ ਕਿੰਨੇ ਦੇਣਾ ਕਿਉਂਕਿ ਸਾਡਾ ਸਾਈਂ ਨਾ ਹੋਣ ਕਰਕੇ ਕਿਸੇ ਨੇ ਸਾਡੀ ਬਾਹਰ ਖੜੀ ਖੜੀ ਤੇ ਲੋਕ ਜਿਹੜੇ ਆ ਜਿੱਥੋਂ ਜਿੱਥੋਂ ਜਿੰਨੂੰ ਸਮਰਥਨ ਮਿਲਦਾ ਰਿਆ ਉਸ ਬੰਦਿਆਂ ਨੇ ਆਪਣੀ ਸਮਰਥਨ ਲੈ ਕੇ ਕਾਂਗਰਸ ਲਈ ਤੇ ਆਜ਼ਾਦ ਆਜ਼ਾਦ ਗਰੁੱਪ ਦਾ ਸਮਰਥਨ ਲੈ ਕੇ ਅਸੀਂ ਜਿਹੜੀ ਐਲੈਕਸ਼ਨ ਲੜੀ ਸਰ ਉਹਨਾਂ ਨੇ ਕਿਹਨੇ ਤੁਹਾਡੀ ਸਾਥ ਕਿਸੇ ਨੇ ਸਾਰ ਨਹੀਂ ਦਿੱਤੀ ਜੀ ਮਤਲਬ ਜਦੋਂ ਦਾਵੇਦਾਰੀਆਂ ਦੀ ਗੱਲ ਕਰੀਏ ਜਿਵੇਂ ਹੁਣ ਜਮਨੀ ਚੋਣਾ ਚੱਲ ਰਹੀਆਂ ਨੇ ਹਾਂਜੀ ਤੇ ਬੜੇ ਦਾਵੇਦਾਰ ਸੀ ਕਾਂਗਰਸ ਪਾਰਟੀ ਚ ਕੀ ਪਹਿਲੋਂ ਹਲਕਾ ਵਾਲਸ ਸੀ देखो जी 100 ਸਾਲ ਤੋਂ ਬਾਅਦ ਇਹ ਹਾਲ ਕਾਲ ਵਾਰਸ ਜੀ ਦਾਵੇਦਾਰ ਜਾਦੇ ਹੋ ਗਏ ਐਮ ਸੀ ਦੀ ਇਲੈਕਸ਼ਨ ਆ ਗਈ ਵਿੱਚ ਜੀ ਐਮ ਸੀ ਦੀ ਇਲੈਕਸ਼ਨ ਦੇ ਵਿੱਚ ਕਿਸੇ ਵੀ ਨੇ ਵੀ ਕੋਈ ਵਾਰ ਦੇ ਵਿੱਚ ਦਿਲਚਸਪੀ ਨਹੀਂ ਵਿਖਾਈ ਕੋਈ ਬੰਦਾ ਦੱਸੇ ਵੀ ਐਸ ਵਾਰ ਦੇ ਵਿੱਚ ਮੈਂ ਇਹਦੀ ਮਦਦ ਕੀਤੀ ਠੀਕ ਹੈ ਜੀ ਇਹ ਜਿੰਨੂੰ ਜਿੰਨੂੰ ਜਿੱਤੋਂ ਕੁਝ ਇੱਕ ਆਜ਼ਾਦ ਗਰੁੱਪ ਐਮ ਸੀ ਇਲੈਕਸ਼ਨ ਦੇ ਵਿੱਚ ਖੜਾ ਆ ਉਹਨਾਂ ਬੰਦਿਆਂ ਨੇ ਉਹਨਾਂ ਬੰਦਿਆਂ ਦੀ ਮਦਦ ਕੀਤੀ ਜੇਸ ਬੰਦੇ ਨੇ ਮਦਦ ਕੀਤੀ ਉਹਨਾਂ ਬੰਦਿਆਂ ਦਾ ਸਾਥ ਅਸੀਂ ਇੱਕ ਮੁੜਕੇ ਗਰੁੱਪ ਬਣਾ ਲਿਆ ਇਕੱਠਾ ਹੀ ਜਿਹੜੇ ਕੋ ਕਾਂਗਰਸੀਆਂ ਦੇ ਸਤਾਏ ਹੋਏ ਮੋਦੇ ਸਾਹਿਬ ਰਾਜਾ ਬਰਿੰਗ ਜੀ ਜਿਹੜੇ ਫਰਕ ਦਾ ਨਾਮ ਹੈ ਜਾਂ ਜਿਸ ਵਿਅਕਤੀ ਦਾ ਨਾਮ ਰਹਿ ਰਹੇ ਨੇ ਕਿ ਉਸ ਗੈਂਗਸਟਰ ਤੋਂ ਤੁਸੀਂ ਪੈਸੇ ਲਏ ਉਹ ਕੌਣ ਨੇ ਮੇ ਕੋਈ ਗੈਂਗਸਟਰ ਕੋਈ ਨਹੀਂਗਾ ਓਏ ਉਹ ਜਿਹਦਾ ਇਹ ਨਾਮ ਲੈਂਦੇ ਆ 2019 ਚ ਮੀਆਪੁਰ ਪਿੰਡੇ ਇੱਕ ਜੀ ਜਿੱਥੇ ਕਿ ਕਾਂਗਰਸ ਦਾ ਬੂਥ ਨਹੀਂ ਲੱਗਦਾ ਅਸੀਂ ਸਾਰਿਆਂ ਨੇ ਉੱਥੇ ਅਪਰੋਚ ਕਰਕੇ ਕਾਂਗਰਸ ਨੂੰ 600 ਦੀ ਲੀਡ ਤੋਂ ਜਿਤਾਇਆ ਸੀ ਉੱਥੋਂ ਲੋਕ ਸਭਾ ਦੇ ਵਿੱਚ ਜਦੋਂ ਉਦੋਂ ਕਾਂਗਰਸ ਨੇ ਉੱਥੋਂ ਵੋਟਾਂ ਮੰਗੀਆਂ ਸੀ ਸਾਨੂੰ ਭੇਜ ਕੇ ਵੀ ਕਾਂਗਰਸ ਨੇ ਉਹਦੀ ਮਦਦ ਲਈ ਉਹਨਾਂ ਦੀ ਉਦੋਂ ਚੰਗਾ ਸੀ ਅੱਜ ਜਿਹੜੇ ਗੈਂਗਸਟਰ ਦੱਸਦੇ ਆ ਕਿਸੇ ਨੂੰ ਤੇ ਜਦੋਂ ਕਾਂਗਰਸ ਨੂੰ ਵੋਟਾਂ ਚਾਹੀਦੀਆਂ ਇਹ ਉਦੋਂ ਚੰਗਾ ਇਨਸਾਨ ਹੀ ਦੂਸਰੀ ਗੱਲ ਜਿੰਨਾ ਕੋਈ ਬੰਦਾ ਦੱਸੇ ਵੀ ਅਸੀਂ ਕਿਸੇ ਨੂੰ ਕੋਈ ਧਮਕੀ ਜਾਂ ਕਿਸੇ ਨੂੰ ਕੋਈ ਦਿੱਤੀ ਆ ਜੇ ਆ ਅੱਡੇ 'ਚ ਬੈਠੇ ਆ ਜਿੰਨੇ ਕਾਉਂਸਲਰ ਬੈਠੇ ਆ ਜਾਂ ਮੋਤਵਾਰ ਬੈਠੇ ਨਾ ਕੋਈ ਡਰ ਨਹੀਂ ਕੋਈ ਭੈ ਨਹੀਂ ਅਸੀਂ ਆਪਣੀ ਮਰਜ਼ੀ ਨਾਲ ਆਏ ਆ ਵੇਖੋ ਜਦੋਂ ਮੈਂ ਦੋ ਇਲੈਕਸ਼ਨ ਲੜਦਾ ਪਿਆ ਸੀ ਇਹਨਾਂ ਨੇ ਮੈਨੂੰ ਪਾਰਟੀ 'ਚੋਂ ਕੱਢ ਦਿੱਤਾ 8 ਮਹੀਨੇ ਮੈਂ ਘਰ ਬੈਠਾ ਰਿਆ ਇਹ ਮੈਨੂੰ ਕੋਈ ਐਸਾ ਡਰ ਹੁੰਦਾ ਕੋਈ ਭੈ ਹੁੰਦਾ ਤੇ ਮੈਂ ਸਰਕਾਰ ਵਾਲੇ ਪਾਸੇ ਜਾਂਦਾ ਕੀ ਇਹ ਇਲੈਕਸ਼ਨ ਸਟੈਂਡ ਸਮਝਿਆ ਜਾਵੇ ਵੀ ਇਲੈਕਸ਼ਨਾਂ ਦੇ ਵਿੱਚ ਮਤਲਬ ਵੋਟਾਂ ਲੋਕਾਂ ਨੂੰ ਬੇਫੂਕ ਬਣਾਉਂ ਚੀ ਜਿਹੜਾ ਪੋਲਿਟੀਕਲ ਇੱਕ ਦੂਜੇ ਤੇ ਬਿਆਨ ਬਾਜੀ ਟੂਸ਼ਨ ਬਾਜੀ ਦੀ ਸਾਰੀ ਇਹ ਤੁਸੀਂ ਸਮਝਦੇ ਜੀ ਭਾਜੀ ਜਿਹੜੇ ਹੁਣ ਜਿਹੜੇ ਇਹਨਾਂ ਦੇ ਵਿੱਚ ਆ ਰਹੇ ਆ ਪਾਰਟੀ ਕਾਂਗਰਸ ਚ ਸ਼ਾਮਲ ਹੋ ਰਹੇ ਆ ਕੀ ਉਹ ਪੈਸੇ ਲੈ ਕੇ ਸ਼ਾਮਲ ਹੋ ਰਹੇ ਜਾਂ ਕੋਈ ਦੂਜੀ ਪਾਰਟੀ 'ਚ ਜਾ ਰਿਹਾ ਕੀ ਉਹ ਪੈਸੇ ਲੈ ਕੇ ਸ਼ਾਮਲ ਹੋ ਰਿਹਾ ਇਹਨਾਂ ਦਾ ਚੇਅਰਮੈਨ ਦੇਖੋ ਵਿਲਾਕ ਸੰਮਤੀ ਦਾ ਚੇਅਰਮੈਨ ਹੈ ਜਿਹੜਾ ਬੀਜੇਪੀ ਚ ਸ਼ਾਮਲ ਹੋਇਆ ਉਹ ਵੀ ਪਾਰਟੀ ਦਾ ਸਟਾਇਆ ਹੋਇਆ ਸ਼ਾਮਲ ਹੋਇਆ ਉਹਨਾਂ ਦੀ ਖਾਨਦਾਨੀ ਉਹ ਕਾਂਗਰਸੀ ਨੇ ਉਹਦੋਂ ਜਦੋਂ ਤੁਹਾਨੂੰ ਪਾਰਟੀ ਤੋਂ ਕੱਢਵਾ ਗਿਆ ਤੁਸੀਂ ਇੱਕ ਰੋਪਣਾ ਜੁੜ ਗਏ ਉਸ ਤੋਂ ਬਾਅਦ ਕਦੀ ਤੁਹਾਡਾ ਰਾਸਤਾ ਪਾਰਟੀ ਪ੍ਰਧਾਨਾ ਕਿਉਂਕਿ ਉਦੋਂ ਵੀ ਪਾਰਟੀ ਪ੍ਰਧਾਨ ਰਾਜਾ ਵੜੇਗੀ ਸੀ ਜਿੱਦਾਂ ਟੱਕਦੀ ਰਾਸਤਾ ਹੋਇਆ ਉਹਨਾਂ ਦੇ ਨਾਲ ਜਾਣਾ ਤੁਹਾਨੂੰ ਕਿਹਾ ਹੋਵੇ ਵੀ ਆਹ ਥੀਜ ਇੱਕ ਨੂੰ ਆ ਕੇ ਆਪਣੀ ਗੱਲ ਸੁਣਾਓ ਭਾਜੀ ਮੈਂ ਗਿਆ ਉਹਨਾਂ ਕੋਲ ਮੇਰੀ ਗੱਲ ਹੋਈ ਉਹਨਾਂ ਨਾਲ ਮੈਨੂੰ ਕਹਿੰਦੇ ਵੀ ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ ਮੇਰੀ ਮਿਸਜ ਇਲੈਕਸ਼ਨ ਲੜੀ ਆ ਜਾਦ ਉਹ ਪਾਰਟੀ ਦੀ ਵਰਕਰ ਨਹੀਂ ਹੈ ਨਾ ਪਾਰਟੀ ਦੀ ਉਹ ਕੋਈ ਅਹੁਦੇਦਾਰ ਸੀ ਪਰ ਮੈਂ ਇਲੈਕਸ਼ਨ ਕਾਂਗਰਸ ਵੱਲੋਂ ਲੜਦਾ ਪਿਆ ਸੀ ਮੈਨੂੰ ਇਹਨਾਂ ਪਾਰਟੀ 'ਚੋਂ ਕੱਢ ਦਿੱਤਾ ਜਦੋਂ ਮੈਨੂੰ ਪਾਰਟੀ 'ਚੋਂ ਕੱਢ ਦਿੱਤਾ ਮੈਂ 8 ਮਹੀਨੇ ਘਰ ਬੈਠਾ ਰਿਆ ਜੀ ਮੈਂ ਕੋਈ ਪਾਰਟੀ ਜੁਆਇਨ ਨਹੀਂ ਕੀਤੀ ਅਲ ਪਿਛਲੇ ਮਹੀਨੇ ਮੈਂ ਪਾਰਟੀ ਜੁਆਨ ਕੀਤੀ ਹੈ ਕਾਲੀਦਾਲ ਕਿਉਂਕਿ ਸਾਡਾ ਆਜ਼ਾਦ ਗਰੁੱਪ ਹੀ ਜਿਹੜਾ ਜਿਹੜੇ ਮੇਰੇ ਸਾਥੀ ਸਾਰੇ ਆਜ਼ਾਦ ਗਰੁੱਪ ਦੇ ਨਾਲ ਸੀ ਉਹ ਮੈਨੂੰ ਕਾਫੀ ਧੀਰ ਤੋਂ ਕਹਿ ਰਿਆ ਸੀ ਪਰ ਮੈਂ ਫਿਰ ਵੀ 8 ਮਹੀਨੇ ਵੇਟ ਕੀਤੀ ਜਿਹੜੀ ਤਾਂ ਹੀ ਇਲੈਕਸ਼ਨ ਲੜੀ ਸੀ ਉਹ ਤੁਸੀਂ ਆਪਣੇ ਹਲਕੇ ਲੜੀ ਆਪਣੇ ਵਾਰਡ ਨਹੀਂ ਕਿਤਾ ਵਾਰਡ ਤੋਂ ਬਾਹਰ ਜਾ ਕੇ ਮੈਨੂੰ ਬਾਹਰ ਟਿਕਟ ਦਿੱਤੀ ਜੀ ਇਹਨਾਂ ਮੈਨੂੰ ਵਾਰਡ ਤੋਂ ਬਾਹਰ ਗ੍ਰੀਨ ਐਵੇਨਿਊ ਸੈੱਡ ਪੁਲਸ ਲਾਈਨ ਵਾਲੀ ਵਾਰਡ ਦੇ ਵਿੱਚੋਂ ਇਹਨਾਂ ਮੈਨੂੰ ਟਿਕਟ ਦਿੱਤੀ ਹਾਂ ਜੀ ਨਹੀਂ ਮੰਗਣੀ ਕੀਤੀ ਵੀ ਜਿਹੜੀ ਮੇਰੀ ਵਾਰਡ ਤੋਂ ਮੈਂ ਮੰਗ ਕੀਤੀ ਦੀ 4 ਨੰਬਰ ਵਾਰਡ ਸੀ ਮੇਰੀ ਮੈਂ ਉੱਥੇ 2015 'ਚ ਵੀ ਜਦੋਂ ਕਾਲੀ ਥਰ ਦਲ ਦੀ ਸਰਕਾਰ ਸੀ ਮੈਂ ਉਦੋਂ ਵੀ ਇਲੈਕਸ਼ਨ ਉੱਥੋਂ ਲੜ ਚੁੱਕਾ ਸੀ ਕਿ ਹੁਣ ਵੀ ਅਪਰੋਚ ਕਰਦੇ ਪਏ ਤੁਹਾਡੇ ਤੱਕ ਹਾਂਜੀ ਕਾਫੀ ਇਲੈਕਸ਼ਨ ਤੋਂ ਪਹਿਲਾਂ ਵੀ ਮੇਰੇ ਨਾਲ 2-4 ਇਹਨਾਂ ਦੇ ਬੰਦੇ ਆਏ ਸੀ ਉਹਨਾਂ ਅਪਰੋਚ ਕੀਤੀ ਪਰ ਮੇਰਾ ਮਨ ਜਿਹੜਾ ਜੀ ਭਾਜੀ ਕਿਉਂਕਿ ਜੇ ਇਸ ਪਾਰਟੀ ਨੇ ਆਪਾਂ ਨੂੰ ਤੁਹਾਡੀ ਐਨ ਵਿਚਾਲੇ ਕੱਢਿਆ ਪਾਰਟੀ ਚੋਂ ਉੱਥੇ ਫਿਰ ਨਹੀਂ ਮਨ ਖਲੋਂਦਾ ਜੀ ਤੁਹਾਡੇ ਸਾਥੀਆਂ ਨੂੰ ਜਾਂ ਹੋਰ ਕਿਸੇ ਨੇ ਅਪਰੋਚ ਕੀਤੀ ਹੈ ਜਿਹੜੇ ਕਾਂਗਰਸ ਚੋਂ ਆਏ ਨੇ ਪਈਏ ਬਦਲ ਮੇਰੇ ਕੋ ਸਾਰੇ ਨੇ ਅਪਰੋਚ ਕਰਦੇ ਪਏ ਸੀ ਪਰ ਸਾਡੇ ਜਿਹੜੀ ਧੜਾ ਆ ਨਾ ਜਿਹੜਾ ਇਹ ਇੱਕ ਮੁੱਠਿਆ ਤਾਂ ਹੀ ਅੱਜ ਅਸੀਂ ਇਕੱਠੇ ਬੈਠੇ ਆ ਨਾ ਜਾ ਵਿਰਿੰਗ ਵੱਲੋਂ ਜਿਹੜੇ ਤੁਹਾਡੇ ਤੇ ਦੋਸ਼ ਲਾਏ ਜਾਂਦੇ ਨੇ ਕਿ ਇਹ ਪੈਸੇ ਲੈ ਕੇ ਉੱਤਰ ਗਏ ਨੇ ਉਹ ਕੋਸਤ ਦੇ ਵਿੱਚ ਕਿੰਨੀ ਕਿ ਸੱਚਾਈ ਹੈ ਭਾਜੀ ਉਹਦੇ ਵਿੱਚ ਕੋਈ ਸੱਚਾਈ ਨਹੀਂ ਆ ਅਸੀਂ ਆਪਣੀ ਇਲੈਕਸ਼ਨ ਆਪ ਲੜੀ ਆ ਠੀਕ ਹੈ ਜੀ ਜੇ ਉਹ ਸਾਨੂੰ ਵੋਟ ਪਈ ਅਸੀਂ ਪੈਸੇ ਨਾਲ ਕੋਈ ਵੋਟ ਨਹੀਂ ਖਰੀਦੀ ਨਾ ਹੀ ਲੋਕਾਂ ਦੇ ਕੀਤੇ ਕੰਮਾਂ ਦੇ ਸਾਨੂੰ ਵੋਟ ਪਈ ਆ ਠੀਕ ਹੈ ਜੀ ਇਸ ਕਰਕੇ ਇਹ ਜਿਹੜੇ ਝੂਠ ਜਿਹੜੇ ਦੋਸ਼ ਨੇ ਬੇਬੁਨਿਆਦ ਨੇ ਤੇ ਲੋਕ ਜਿਹੜੇ ਆ ਉਹ ਸਮਝਦਾਰ ਨੇ ਉਹ ਅੱਗੇ ਵੀ ਇਹ ਗੱਲ ਨੂੰ ਸਮਝਣਗੇ ਵੀ ਜਿਹੜੀ ਆ ਵੋਟ ਜਿਹੜੀ ਆ ਉਹ ਹੀ ਉਹਨਾਂ ਬੰਦਿਆਂ ਨੂੰ ਕਾਉਣੀ ਜਿਹੜੇ ਸਾਡੇ ਦੁੱਖ ਸੁੱਖ ਦੇ ਵਿੱਚ ਖਲੋਂਦੇ ਰਹੇ ਨੇ। ਕੁੰਦਰਾ ਜੀ ਤੁਸੀਂ ਵੀ ਕਾਂਗਰਸ ਛੱਡ ਕੇ ਤੇ ਤੁਸੀਂ ਵੀ ਅਕਾਲੀ ਦਲ ਚਾਏ ਦੇ ਅਕਾਲੀ ਐਮਾਟਰੀ ਮਾਰੀ। ਕੁੰਦਰਾ ਜੀ ਤੁਸੀਂ ਵੀ ਕਾਂਗਰਸ ਪਾਰਟੀ ਨੂੰ ਛੱਡ ਕੇ ਮਤਲਬ ਅਕਾਲੀ ਦਲ ਨਾਲ ਹੋਣ ਇਹਨਾਂ ਦੇ ਯਾਦਗੋਫਾ ਜਿਹੜਾ ਸਮਰਥਨ ਆਪਣਾ ਅਕਾਲੀ ਦਲ ਨੂੰ ਦਿੱਤਾ ਵਾ ਤੁਸੀਂ ਪਾਰਟੀ ਛੱਡਣ ਦੀ ਵਜ੍ਹਾ ਕੀ? ਸਭ ਤੋਂ ਪਹਿਲੀ ਵਜ੍ਹਾ ਇਹ ਹੀ ਪਾਰਟੀ ਛੱਡਣ ਦੀ ਕਿ ਇਹਨਾਂ ਦੀ ਆਪਸ ਚ ਕਿਹੇ ਵੀ ਬੰਦੇ ਦੇ ਨਾਲ ਜਾਂ ਪਾਰਟੀ ਵਰਕਰ ਦੇ ਨਾਲ ਕੋਈ ਇਹੋ ਜਿਹੇ ਸਬੰਧ ਨਹੀਂ ਹੈਗੇ ਕਿ ਪਾਰਟੀ ਦੇ ਹੱਕ ਵਾਸਤੇ ਜਾਂ ਇਹਨਾਂ ਵਾਸਤੇ ਲੜਿਆ ਜਾਵੇ ਉਹ ਕਰਨ ਨੂੰ ਉਦੋਂ ਨਜ਼ਰ ਆਏ ਜਦੋਂ ਐਮਸੀ ਦੀ ਇਲੈਕਸ਼ਨ ਹੋਈ ਦੀ ਤਿਆਰੀ ਚੱਲਦੀ ਪਈ ਸੀ ਉਦੋਂ ਅਸੀਂ ਵੇਖਿਆ ਦਾਵੇਦਾਰ ਐਮਐਲਏ ਦੇ ਜਾਦੇ ਸੀ ਕੋਈ ਕਹਿੰਦਾ ਮੈਂ ਉਹਨੂੰ ਸੀਟ ਦੇਦਾ ਕੋਈ ਕਹਿੰਦਾ ਮੈਂ ਉਹਨੂੰ ਦਵਾਦਾ ਆਹਦਾ ਬਲਾਕ ਪ੍ਰਧਾਨ ਆ ਇਹਦੇ ਤੋਂ ਵੇਖ ਕੇ ਅਸੀਂ ਕਾਂਗਰਸ ਜੁਆਇਨ ਕੀਤੀ ਅੱਧਾ ਸ਼ਹਿਰ ਨੂੰ ਪਤਾ ਜਦੋਂ ਡਾਕਟਰ ਸਾਹਿਬ ਅਗਲੀ ਉਤਰੀ ਕੋਈ ਕਾਂਗਰਸ ਦਾ ਨਾਂ ਨਹੀਂ ਲੈਂਦਾ ਉਹ ਬੰਦੇ ਬਿਠੇ ਇੱਥੇ ਅੱਜ ਉਹ ਕਹਿਣ ਲੱਗ ਪਏ ਆ ਕਿ ਪਾਰਟੀ ਨਾਲ ਧੱਕਾ ਕਰਕੇ ਚਲ ਗਏ ਉਧਰ ਬਲਾਗ ਪ੍ਰਧਾਨ ਨੂੰ ਆਪਾਂ ਲੈਟਰ ਦੋ ਦਿਨ ਪਹਿਲਾਂ ਇਸ਼ੂ ਕਰਦੇ ਹਾਂ ਐਮਸੀਬੀ ਇਲੈਕਸ਼ਨ 'ਚ ਉਹਨੇ ਇਲੈਕਸ਼ਨ ਹਰਾ ਹੀ ਜਾਂਦੀ ਮਿਲੀ ਭੁਗਤ ਕਰਕੇ ਤੇ ਮਹਰਾਂਦਾ ਕੋਣ ਕਾਂਗਰਸ ਦੇ ਹੀ ਲੀਡਰ ਕਾਰਨ ਵਜਾ ਕੀ ਹੋ ਰਿਹਾ ਵਜਾ ਇਹ ਹੀ ਕਿ ਇੱਕ ਥੱਲੇ ਲੈਵਲ ਤੋਂ ਉੱਠ ਕੇ ਵਰਕਰ ਉੱਤੇ ਕਿਦਾਂ ਵਾਜੇ ਸ਼ੂਕਾਰਾਂ ਨੂੰ ਇਹ ਚੀਜ਼ ਬੰਦਾ ਇੰਨੇ ਅਜੀ ਲੀਡਰਾਂ ਨੂੰ ਵੱਡੇ ਲੀਡਰਾਂ ਨੂੰ ਜਿਹੜੇ ਕਾਂਗਰਸ ਦੇ ਹੀ ਨਵੇਂ-ਨਵੇਂ ਐਮਐਲਏ ਦੇ ਦਾਅਵੇਦਾਰ ਆ ਰਹੇ ਆਂ ਸਾਡੇ ਸ਼ਹਿਰ ਦੇ ਵਿੱਚ ਹਲਕੇ ਦੇ ਵਿੱਚ ਸਾਨੂੰ ਲੱਗਾ ਕਿ ਇਹ ਜੇ ਇੱਕ ਬਲਾਗ ਪ੍ਰਧਾਨ ਆ ਇਹ ਕੁਝ ਕਰ ਸਕਦੇ ਆ ਕਿ ਅਸੀਂ ਛੋਟੇ ਜਿਹੇ ਵਰਕਰਾਂ ਦੇ ਨਾਲ ਕੀ ਕੁਝ ਹੋ ਸਕਦਾ ਤੁਹਾਡਾ ਆਪ ਦਾ ਕਾਰੋਬਾਰ ਕੀ ਹੈ ਸਰ ਮੇਰੇ ਤੇਲ ਦੇ ਸਪੈਲਰ ਹੀ ਗਏ ਸਰ ਤੇ ਉਸ ਨਾਲ ਨਾਲ ਮੇਰਾ ਵਪਾਰ ਚੱਲਦਾ ਪਿਆ ਪ੍ਰਾਪਰਟੀ ਦਾ ਵੀ ਆਪਣੇ ਪੈਸਿਆਂ ਦੇ ਨਾਲ ਹੀ ਜਿਹੜੀ ਆਪਣੀ ਇਲੈਕਸ਼ਨ ਲੜੀ ਹੈ ਸਰ ਮੈਂ ਆਪਣੇ ਸਿਰ ਤੇ ਲੜੀ ਆ ਤੇ ਆਪਣੇ ਵਰਕਰਾਂ ਦੇ ਸਹਿਮਤੀ ਦੇ ਨਾਲ ਰਲ ਮਿਲ ਕੇ ਅਸੀਂ ਲੜੀ ਇਲੈਕਸ਼ਨ ਕੋਈ ਜਿਹੜਾ ਰਾਜਾ ਬਰਿੰਗ ਜੀ ਮਤਲਬ ਕਰਦੇ ਦਾਵਾ ਵੀ ਜਿਹੜੀ ਟਰੋਫੀਆਂ ਦੇ ਪੈਸੇ ਨੇ ਉਹ ਗੈਂਗਸਟਰ ਵੱਲੋਂ ਇਹਨਾਂ ਨੂੰ ਦਿੱਤੇ ਗਏ ਤੇ ਫੇਰ ਇਹਨਾਂ ਨੇ ਆਪਣੀ ਇਲੈਕਸ਼ਨ ਲੜੀ ਉਹਨੂੰ ਕਿੰਨਾ ਕੁ ਮਤਲਬ ਸਹੀ ਚਲ ਤੁਸੀਂ ਮੇਰੇ ਵਾਰਡ 'ਚ ਜਾ ਕੇ ਪੁੱਛ ਲਓ ਕਿੰਨੇ ਕੁ ਪੈਸੇ ਮੇਰੇ ਵਾਰਡ ਦੀ ਇਲੈਕਸ਼ਨ 'ਚ ਲੱਗੇ ਪਹਿਲਾਂ ਤੁਸੀਂ ਪੁੱਛੋ ਕਿ ਕੁੰਦਰੇ ਦੇ ਵਾਰਡ 'ਚ ਪੈਸੇ ਕਿੰਨੇ ਲੱਗੇ ਉਹ ਲੋਕਾਂ ਨੇ ਤੇ ਆਪ ਹੱਥੋਂ ਲਾ ਲਾ ਕੇ ਪੋਸਟਰਾਂ ਦੇ ਪੈਸੇ ਲੋਕਾਂ ਲਾਏ ਮੇਰੇ ਵਾਰਡ 'ਚ ਇਹ ਜਿਹੜੇ ਵਾਰਡ 'ਚ ਪਰਸੋਂ ਰਾਜਾ ਵੜਿੰਗ ਜੀ ਜਾ ਕੇ ਬੋਲ ਕੇ ਆਏ ਆ ਕਿ ਕੁੰਦਰੇ ਨੇ ਆਹ ਕੀਤਾ ਜੀ ਵਾਰਡ 'ਚ ਅਸੀਂ ਟਿਕਟ ਦਿੱਤੀ ਸੀ ਜੇ ਮਨੋਜ ਅਗਨੀ ਉਹ ਤਰੀ ਗਲੋਤਾ ਜਾਂ ਚਨਮਜੀਤ ਮੀਨਾ ਸ਼ਕਮਾਰੀ ਗਲੋਤੇ ਆ ਜੇ ਆਹ ਜੇ ਲੀਡਰਾਂ ਨੂੰ ਕਹਿੰਦੇ ਪੈਸੇ ਲੈ ਤੇ ਇਹਨਾਂ ਨੂੰ ਕਾਲਾਂ ਕੇ ਕਰ ਦੇਵੇ ਤੁਸੀਂ ਸਾਡੇ ਸਾਥ ਦੇ ਇਹਨੂੰ ਨਹੀਂ ਕੋਈ ਕੌਨ ਕਰਦਾ ਤੁਹਾਨੂੰ ਇੱਕ ਪਾਸੇ ਤੁਸੀਂ ਕਹਿੰਦੇ ਵੇਜੇ ਕਿ ਪੋਲੀਟੀਕਲ ਬੰਦੇ ਤੁਸੀਂ ਪਾਰਟੀ ਬਦਲ ਲਈ ਪੈਸੇ ਲੈ ਕੇ ਦੂਜੇ ਪਾਸੇ ਤੁਸੀਂ ਆਡੇ ਐਮਸੀਆਂ ਨੂੰ ਕਾਲ ਕਰਕੇ ਕਹਿੰਦੇ ਸਾਡੇ ਸਾਥ ਦਿਓ ਜੇ ਤੁਹਾਨੂੰ ਲੱਗਦਾ ਅਸੀਂ ਪੈਸੇ ਲੈਨੇ ਪਏ ਆ ਪਾਰਟੀਆਂ ਕੋ ਤੇ ਫਿਰ ਸਾਡੇ ਬਵਰਕਰਾਂ ਨੂੰ ਕਾਲ ਕੇ ਜਾਂਦੀ ਭਈ ਅੱਜ ਮਰੋਂ ਕੋਈ ਕੋਈ ਪਾਰਟੀ ਨਹੀਂ ਮੈਨ ਕਰਦਾ ਪਾਰਟੀ ਦਾ ਮੋਢੀ ਮੋਢੀ ਕਰਦੇ ਫੇ ਤੁਹਾਨੂੰ ਇਹਦਾ ਸਪਸ਼ਟੀਕਰਨ ਦਊਗਾ ਮਨੋਜ ਅਗਲੀ ਹੋ ਤੇਰੇ ਬੇਟੇ ਪੁੱਛੋ ਇਹਨਾਂ ਕੁੰਦਰਾ ਸਾਹਿਬ ਤੁਸੀਂ ਟਿਕਟ ਤੇ ਚੋਂ ਲੜੀਗੇ ਆਜ਼ਾਦ ਨਹੀਂ ਮੈਂ ਆਜ਼ਾਦ ਇਲੈਕਸ਼ਨ ਲੜੀ ਸਰ ਮਤਲਬ ਇਹ ਤੁਹਾਨੂੰ ਪਹਿਲਾਂ ਹੀ ਭਾਫ ਲਿਆ ਸੀ ਤੁਸੀਂ ਵੀ ਜਿਹੜਾ ਟੜਨਾ ਸਰ ਭਾਫ ਲਿਆ ਜਦੋਂ ਆਪਾਂ ਕਹੀਏ ਕਿ ਅਗਲੇ ਦਿਨ ਇਲੈਕਸ਼ਨ ਹੈ ਇੱਕ ਦਿਨ ਪਹਿਲਾਂ ਆਪਾਂ ਇਲੈਕਸ਼ਨ ਸੀਟ ਦਵਾਂਗੇ ਪਹਿਲਾਂ ਤਾਂ ਇਹਨਾਂ ਦੀ ਆਪਣੀ ਮਿਲੀ ਭੋਗ ਸੀ ਇਹਨੂੰ ਇਲੈਕਸ਼ਨ ਨਹੀਂ ਦੇਣੀ ਉਹਨੂੰ ਸੀਟ ਦੇਣੀ ਆ ਇਸ ਕਰਕੇ ਆ ਖਲੋਤਾ ਪਰਿਵਾਰ ਆ ਸਭ ਤੋਂ ਤਰਨਦਾਨ ਦਾ ਪੁਰਾਣਾ ਪਰਿਵਾਰ ਆ ਕਾਂਗਰਸੀ ਇਹਨਾਂ ਨੂੰ ਕੁੱਛ ਦੇਵੇ ਤੁਹਾਨੂੰ ਢਾਡੀ ਜਗ੍ਹਾ ਕੋਈ ਦੂਜਾ ਬੰਦਾ ਦੇ ਦਈਏ ਕਿ ਇਹੋ ਜਿਹਾ ਵਰਕਰਾਂ ਨਾਲ ਇਹ ਕੁਛ ਹੋਊਗਾ ਤੇ ਪਾਰਟੀ ਦੇ ਵਰਕਰ ਤੇ ਜਾਣ ਕਿਤੋਂ ਪਾਊਗੀ ਅੱਜ ਨਵੇਂ-ਨਵੇਂ ਬਰਸਾਤੀ ਲੱਡੂ ਢਾਡੇ ਵਾੜਾਂ 'ਚ ਵੜਦੇ ਪਏ ਆ ਉਹਨਾਂ ਨੂੰ ਪੁੱਛੋ ਕਿਤਾ ਕੀ ਪਾਰਟੀ ਆਸਤੇ ਅਸੀਂ 20 ਸਾਲ ਘੱਲੇ ਪਾਰਟੀ ਨੂੰ 2012 ਅਸੀਂ ਜਿਤਾਈ 17 ਅਸੀਂ ਜਿਤਾਈ ਵਾੜਾਂ 'ਚ 19 ਜਿਤਾਈ ਇੰਨੀ ਹਵਾ ਦੇ ਬਾਝੋਂ 23 ਜਿਤਾਈ ਇਸ ਕਰਕੇ ਵਰਕਰ ਦਾ ਮੁੱਲ ਜਿੱਥੇ ਹੋਊਗਾ ਉਹੀ ਪਾਰਟੀ 'ਚ ਬੰਦਾ ਰਹਿੰਦਾ ਇਹਦੇ ਲੋਕੀ ਪਾਰਟੀ ਨਹੀਂ ਛੱਡ ਦਿੰਦੇ ਆ ਇਸੇ ਕਰਕੇ ਜਿਹੜੇ ਰਾਣਾ ਗੰਡੀਪੁਰ ਉਹ ਵੀ ਚ ਪਾਰਟੀ ਛੱਡ ਜਾਣਗੇ ਬਿਲਕੁਲ ਸਹੀ ਗੱਲ ਹੈ ਜੀ ਇਹਦੇ ਨਾਲ ਨਾਲ ਅੱਗੇ ਤੁਹਾਨੂੰ ਦੋਜੋ ਦਿਨਾਂ 'ਚ ਕਈ ਆਏ ਹੋਏ ਜੇ ਬੰਦੇ ਆਉਣੇ ਆ ਜਿਹੜੇ ਕੋਈ ਸੋਚੇ ਨਹੀਂ ਹੋਣੇ ਕਿ ਕਾਂਗਰਸ 'ਚ ਇੱਜ਼ਤ ਨਾ ਹੋਣ ਕਰਕੇ ਪਾਰਟੀ ਛੱਡਦੇ ਪਏ ਕਿ ਅਕਾਲੀਵਾਲ ਨੂੰ ਬਦਨਾਮ ਕਰਨ ਦੀ ਇਹ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ ਇਹ ਬਿਲਕੁਲ ਵੇਖਦਾ ਪਿਆ ਅਕਾਲੀ ਦਲ ਦਾ ਗਰਾਫ ਜਿੱਦਾਂ ਉੱਪਰ ਜਾ ਰਿਹਾ ਵਾ ਕਾਂਗਰਸ ਬੁਖਲਾਈ ਹੋਈ ਆ ਬਾਡਾਂ ਚ ਗਲੀਆਂ ਚ ਘਰਾਂ ਚ ਜਾ ਰਹੇ ਆ ਯਾਰ ਮੇਰਾ ਸਾਥ ਦਿਓ ਇਦਾਂ ਸਾਥ ਹੀ ਦਿੰਦੇ ਲੋਕੀ ਲੋਕੀ ਵੇਖਦੇ ਕੰਮ ਕਿੰਨੇ ਕਰਾਉਣਾ ਵਰਕਰ ਕੌਣ ਪਾਰਟੀ ਦਾ ਆ ਸਾਰੀ ਜ਼ਿੰਦਗੀ ਮਨੋਜ ਹੋਣਾ ਨੇ ਆਪਣੀ ਗਲਤੀ ਜੋ ਜੁਮੇ ਤੇ ਅੱਜ ਉਹ ਬੰਦੇ ਨੂੰ ਇਹ ਕਿਹਾ ਜਾ ਰਿਹਾ ਵਾ ਤੁਸੀਂ ਪੈਸੇ ਲਾ ਕੇ ਇਲੈਕਸ਼ਨਾਂ ਲੜੀਆਂ ਤੇ ਰਾਤ ਨੂੰ ਉਹਨੂੰ ਕਾਲ ਕਰਕੇ ਕਹਿੰਦੇ ਹਟਾ ਸਾਥ ਦਿਓ ਜ਼ਿੰਮੇਵਾਰ ਪਾਰਟੀ ਦੇ ਮਤਲਬ ਲੀਡਰ ਨੇ ਪਾਰਟੀ ਦੇ ਪ੍ਰਧਾਨ ਨੇ ਇਸ ਤਰ੍ਹਾਂ ਦਾ ਬਿਆਨ ਜਿਹੜਾ ਦੇ ਰਹੇ ਨੇ ਕਿਸ ਤਰ੍ਹਾਂ ਉਹਨੂੰ ਦੁਸ਼ਮਣ ਦੇ ਇਹ ਇਹ ਇੱਕ ਬੁਖਲਾਹਟ ਆ ਪਾਰਟੀ ਦਾ ਆਪਣਾ ਗਰਾਫ ਚੁੱਕਨ ਦੀ ਪਰ ਲੋਕੀ ਬੜੇ ਸਮਝਦਾਰ ਆ ਲੋਕਾਂ ਨੂੰ ਪਤਾ ਵਾ ਕੰਮ ਕਿਹਦੇ ਕੋਲ ਹੈ ਨਾ ਕਿਹੜਾ ਵਰਕਰ ਕੰਮ ਕਰਦਾ ਕਿਹੜੀ ਪਾਰਟੀ ਦਾ ਵਰਕਰ ਅੱਗੇ ਆਊਗਾ ਇਸ ਕਰਕੇ ਲੋਕਾਂ ਨੇ ਇਹਨਾਂ ਦੀਆਂ ਸਾਰੀਆਂ ਗੱਲਾਂ ਨੂੰ ਨਕਾਰ ਕੇ ਅਕਾਲੀ ਦਲ ਦਾ ਸਾਥ ਦੇਣਾ ਹੈ ਕਿੰਨੇ ਕੌਂਸਲਰ ਜਿਹਦੇ ਪੀ ਨਾਲ ਜਿਹਨਾਂ ਨੂੰ ਸਮਰਥਨ ਦਿੱਤਾ ਹੈ ਕਿੰਨੇ ਕੌਂਸਲਰ ਅੱਗੇ ਤਾਂ ਟੋਟਲ 8 ਜਾਣੇ ਆ ਤੇ ਜਿਹਦੇ ਵਿੱਚੋਂ 3 ਕਾਂਗਰਸ ਦੇ ਆਹੀ ਤੇ 5 ਜਾਣੇ ਆਹੀ ਆਜ਼ਾਦ ਨੇ ਮੈਂ ਕਹਿਣਾ ਚਾਹੁੰਦਾ ਦੀ ਜਿਹੜੀ ਆ ਸ਼੍ਰੋਮਣੀ ਕਾਲੀਦਾਲ ਦੀ ਚੜ੍ਹਦੀ ਕਲਾ ਵੇਖ ਕੇ ਜਿਹੜਾ ਕਾਂਗਰਸ ਦਾ ਪੰਜਾਬ ਦਾ ਪ੍ਰਧਾਨ ਆ ਬਖਰਾੜ ਦੇ ਵਿੱਚ ਆ ਗਿਆ ਵਾ ਗਲਤ ਮਤ ਬਿਆਨ ਦੇਉਂਦਿਆ ਵਾ ਅਸੀਂ ਇਹਦੀ ਨਿਖੇਧੀ ਕਰਦੇ ਆ ਤੈਨੂੰ ਇੱਕ ਗੱਲ ਦੱਸਣਾ ਚਾਹੁੰਦੇ ਆ ਕਿ ਤੂੰ ਇਮਾਨਦਾਰ ਜਿਹੜੀ ਗੱਲ ਆ ਨਾ ਉਹ ਸੱਚੇ ਦਾਤੇ ਗੱਲ ਕਰ ਜੇ ਕੋਈ ਪ੍ਰੂਫ ਆ ਜਿਹੜਾ ਕਹਿੰਦਾ ਪਿਆ ਕਿ ਅਮਰਪਾਲ ਬਾਦਲ ਸਾਡੀ ਮਤ ਕੀਤੀ ਜੇ ਕੋਈ ਪ੍ਰੂਫ ਆ ਕੋਈ ਦੱਸੋ ਇਹਨੇ ਸਾਨੂੰ 2018 ਦੇ ਵਿੱਚ ਜਿਹੜੀ ਐਮਪੀ ਦੀ ਇਲੈਕਸ਼ਨ ਦੇ ਵਿੱਚ ਸਾਨੂੰ ਤੋੜਿਆ ਕਿ ਮੇਰਾ ਭੁੱਜਦਾ ਉਹ ਸਾਨੂੰ ਚੰਨੇ ਕੱਢਦੇ ਸਾਡੇ ਸਾਰੇ ਵਰਕਰਾਂ ਨੂੰ ਕਾਂਗਰਸ ਪਾਰਟੀ ਠੀਕ ਹੈ ਅੱਜ ਹੀ ਕਾਲੀਦਾਲ ਦੇ ਵਿੱਚ ਸ਼ਮੂਲਿਤ ਕੀਤੀ ਆ ਤੇ ਇਹ ਸੱਜਦੇ ਇਲਜ਼ਾਮ ਲਾ ਰਿਹਾ ਵਾ ਠੀਕ ਹੈ ਇਹਨੂੰ ਆਪਣੀ ਪੀੜੀ ਤੋਂ ਬੇਪਰਾਂ ਛੋਟਾ ਮੰਨਣਾ ਚਾਹੀਦਾ ਵਾ ਕਿ ਜਿਹੜੇ ਕਾਂਗਰਸ ਨੇ ਕਾਰਕਟਰ ਟਿਕਟਾਂ ਦਿੱਤੀਆਂ ਉਹ ਕਿਸ ਕਦੀ ਟਿਕਟ ਦਿੱਤੀ ਉਹਨਾਂ ਦੇ ਪਿਛੋਂ ਕਹਿੰਦੇ ਪੜਾ ਕੀ ਹੈ ਕੀ ਨਹੀਂਗਾ ਇਹ ਗੱਲ ਕਰੋ ਪਹਿਲਾਂ ਦੱਸੋ ਕੁੰਦਰਾ ਜੀ ਤੇ ਦੋਦੇਖਾਨ ਦੱਸਿਆ ਵੀ ਹੁਣ ਵੀ ਜਿਹੜੇ ਪਾਰਟੀ ਦੇ ਮੇਨ ਅਹੁਦੇਦਾਰ ਨੇ ਤੁਹਾਡੇ ਤੱਕ ਅਪਰੋਚ ਕਰਦੇ ਬਿਲਕੁਲ ਕਰਦੇ ਜੀ ਮਤਲਬ ਕਿਸੇ ਨੇ ਪ੍ਰੋਤ ਕੀਤਾ ਬੇਗੂ ਕੀਤੀ ਜੀ ਮੈਨੂੰ ਕੱਲ ਰਾਤੀ ਰਾਜਵਿੰਦਰ ਦਾ ਫੋਨ ਆਇਆ ਜੀ ਆਪ ਖੁਦ ਠੀਕ ਹੈ ਪ੍ਰਤਾਪ ਸਿੰਘ ਬਾਦਗਾਇ ਮੇਰੇ ਉਹ ਦ ਮੈਨਾਂ ਉਹਨੇ ਕਰਦੇ ਪਏ ਆ ਮੈਨੂੰ ਜੋ ਜੋ ਗੱਲਾਂ ਕਰਦੇ ਆ ਕਿ ਇਹਨਾਂ ਦੀ ਕਿੱਡੀ ਫੇਰਿਆ ਕਿਉਂ ਤਾਂ ਨਹੀਂ ਮਤ ਕਰਦੇ ਮਤ ਮੰਗਦੇ ਪਏ ਆ ਮਤ ਤਾਂ ਮੰਗਦੇ ਪਏ ਆ ਇਕੱਲੀ ਇਕੱਲੀ ਵਾਰਸ ਉਹਨੂੰ ਬਾੜ ਦੀ ਬਾੜ ਤੇ ਗੇ ਸਕੁੰਦਰੀ ਬਾੜ ਤੇ ਮੇਰੀ ਬਾੜ ਸੰਧੀ ਬਾੜ ਦੇ ਵਿੱਚ ਗਏ ਆ ਸਾਰੇ ਭਰਾਵਾਂ ਦੀ ਬਾੜ ਤੇ ਗਏ ਆ ਉੱਥੇ ਨੇ ਜਾ ਕੇ ਵੇਖਿਆ ਵਾ ਕਿ ਇਹਨਾਂ ਇੱਕ ਤਰਫਾ ਕੰਮ ਕੀਤਾ ਵਾ ਇਹਨਾਂ ਦਾ ਇਹਨਾਂ ਮੁੰਡਿਆਂ ਦੇ ਵਿੱਚ ਹੌਸਲਾ ਵਾ ਇਹ ਮਨਜ ਹੌਸਲਾ ਸ਼ੋਮਨਦੀ ਕਾਲੀਦਾਲ ਦੇ ਵਿੱਚ ਇਹਨਾਂ ਨੇ ਸ਼ਮੂਲਤ ਕਰ ਲਈ ਆ ਇੱਕ ਤਰਫਾ ਗਈ ਆ ਬਾੜ ਇਸ ਕਰਕੇ ਬਖਲਾੜ ਕਿਉਂਕਿ ਇਹਨਾਂ ਦੀ ਜ਼ਮਾਨਤ ਜਰ ਤੁੰਡੀਆਂ ਆ ਵਾਟਰ ਦੇ ਵਿੱਚ ਕੋਈ ਵੇਨਾ ਤੇ ਰਿਜ਼ਲਟ ਸਾਹਮਣੇ ਆਣਾ ਵਾ 14 ਤਰੀਕ ਨੂੰ ਕਿਤੇ 100 ਪੰਨੇ ਕਿਤੇ 50 ਪੰਨੇ ਦੇ ਸ਼ੋਮਨਦੀ ਕਾਲੀਦਾਲ ਦੀ ਚਾਬੀ ਕੱਲਾ ਹੋ ਗਈ ਦੇਖਿਓ ਤੁਸੀਂ ਜੀ ਇਤਿਹਾਸ ਹੋ ਜਾਇਆ ਹੁਬੈਦ ਦੀ ਸ਼ੋਮਨਦੀ ਕਾਲੀਦਾਲ ਦਾ ਸ਼ਹਿਰੋਂ ਵੀ ਤੇ ਹਲਕੇ ਦੇ ਵਿੱਚੋਂ ਵੀ ਦੀ ਜਿਹੜਾ ਮੋੜ ਬਣਿਆ ਜੋ 27 ਦੇ ਵਿੱਚ ਤੁਹਾਡੇ ਸਾਹਮਣੇ ਇਹ ਸੈਮੀਫਾਈਨਲ ਦੇਖੀਏ ਅੱਜ ਸੈਮੀਫਾਈਨਲ ਬਿਲਕੁਲ ਸੈਮੀਫਾਈਨਲ ਹੈ ਇਹ ਜਿਹੜੀ ਸਰਕਾਰ ਹੈ 2027 ਦੇ ਵਿੱਚ ਜਿਹੜਾ ਇਹਦਾ ਮੋੜ ਹੈ ਤਰੰਧਨਸ਼ੀ ਤਰੰਧਨ ਸਾਢੇ ਤੋਂ ਬੰਨਾ ਵਾ ਤੇ ਬੜੀ ਵੱਡੇ ਇਤਿਹਾਸਿਕ ਜਤੜੀ ਹੋਣੀ ਆ ਚੋਰਾ ਤਰੀਕਾ ਇਦਾਂ ਦਿਵਾਲੀ ਦਾ ਤਿਹਾੜ ਮਨਾਇਆ ਜਾਊਗਾ ਸ਼੍ਰੋਮਣੀ ਕਾਲੀਦਾਰ ਵੱਲੋਂ ਤੇ ਸ਼ਹਿਰ ਨਿਵਾਸੀਆ ਵੱਲੋਂ ਕਨਵਾਸ ਤਿਹਾੜੋ ਇਸ ਸਾਲ ਨੂੰ ਲੈ ਕੇ ਹਰ ਕੀ ਦੇ ਵੋਟਰਾਂ ਸਪੋਰਟਰਾਂ ਨੂੰ ਕਿਹੜੀ ਵੀ ਕਰਨੀ ਚਾਹੋਗੇ ਸ਼੍ਰੋਮਣੀ ਕਾਲੀਦਾਰ ਵੱਲੋਂ ਸ਼੍ਰੋਮਣੀ ਕਾਲੀਦਾਰ ਵੱਲੋਂ ਜੀ ਬੀਬੀ ਸਾਡੇ ਮਾਤਾ ਜੀ ਆ ਜਿਹੜੇ ਪ੍ਰਿੰਸੀਪਲ ਪੜੇ ਲਿਖਿਆ ਸਾਰਿਆਂ ਨੂੰ ਹੱਥ ਜੋ ਕੇ ਬੇਨਤੀ ਕਰਦੇ ਆ ਕਿ ਉਹਨੂੰ ਸ਼੍ਰੋਮਣੀ ਕਾਲੀਦਾਰ ਨੂੰ ਆਪਣਾ ਇੱਕ ਨੰਬਰ ਤੇ ਜਿਹੜਾ ਨਿਸ਼ਾਨ ਆ ਤਕੜੀ ਦਾ ਉਹ ਵੋਟਾਂ ਪਾਓ ਜੀ ਮੈਂ ਤੁਹਾਨੂੰ ਦੱਸਾਂ ਵੀ ਰਾਜਾ ਵੜਿੰਗ ਜੀ ਦਾ ਜਿਹੜਾ ਬਿਆਨ ਅ ਉਹ ਬੋਲ ਰਿਹਾ ਸੀ ਕਿ ਜਿਹੜੇ ਪੈਸੇ ਲੈ ਲੈ ਕੇ ਇਧਰੋਂ ਲੈ ਕੇ ਇਧਰ ਦੇਤੇ ਇਧਰੋਂ ਲੈ ਕੇ ਇਧਰ ਦੇਤੇ ਮੈਂ ਇੱਕ ਤੈਨੂੰ ਗੱਲ ਦੱਸਾਂ ਫੇ ਰਾਜਾ ਵੜਿੰਗ ਪ੍ਰਧਾਨ ਆ ਕਾਂਗਰਸ ਪਾਰਟੀ ਪੰਜਾਬ ਦਾ ਤੇ ਉਹਨਾਂ ਦਾ ਜ਼ਿੰਮੇਵਾਰੀ ਦੇ ਸਿਸਟਮ ਨਾਲ ਬੋਲਣ ਦਾ ਫਰਜ਼ ਬਣਦਾ ਐਵੇਂ ਨਜਾਇਜ਼ ਮਨਕਰਤਤ ਗੱਲਾਂ ਜਿਹੜੀਆਂ ਕਰੀ ਜਣੀਆਂ ਉਹ ਚੰਗੀਆਂ ਨਹੀਂ ਹੁੰਦੀਆਂ ਤਰਨਤਾਰਨ ਸ਼ਹਿਰ ਪਵਿੱਤਰ ਨਗਰੀ ਗੁਰੂ ਅਰਜਨ ਦੇਵ ਜੀ ਵਸਾਈ ਹੋਈ ਆ ਇਸ ਤਰਤੀ ਦੇ ਉੱਤੇ ਜਿਹੜਾ ਆਣ ਕੇ ਉਲਟ-ਪੁਲਟ ਦੀਆਂ ਗੱਲਾਂ ਕਰੂਗਾ ਉਹਦਾ ਸਿਸਟਮ ਹੀ ਖਤਮ ਹੋ ਜਾਂਦਾ ਖਰਾਬ ਹੋ ਜਾਂਦਾ ਇਹ ਪਹਿਲਾਂ ਵੀ ਇਹਨੂੰ ਰਾਜਾ ਬੜਿੰਗ ਨੂੰ ਵੇਹ ਥੋੜਾ ਬੋਲਣਾ ਤਰੀਕੇ ਨਾਲ ਚਾਹੀਦਾ ਹੀ ਐ ਅੱਜ ਹੋਈ ਐ ਕਦੀ ਕਿਸੇ ਨੂੰ ਗੈਂਗਸਟਰ ਕਹਿ ਦਿੰਦਾ ਕਦੀ ਕਿਸੇ ਨੂੰ ਕਹੇ ਕੀ ਕਹਿ ਦਿੰਦਾ ਗੈਂਗਸਟਰ ਇਹਨੇ ਇਹਨੇ ਵੇਖੇ ਆ ਵੀ ਗੈਂਗਸਟਰ ਕੀ ਐ ਤੇ ਕੀ ਕਿੱਥੇ ਉਹ ਚੰਗੇ ਤਰੀਕੇ ਦੇ ਨਾਲ ਸਾਡੇ ਸ਼ਹਿਰ ਨੂੰ ਸਾਡਾ ਭਾਈਚਾਰਕ ਸਾਂਝ ਜਿਹੜੀ ਸਾਡੇ ਸ਼ਹਿਰ ਦੀ ਬਣੀ ਰਹਿਣ ਦੇਣ ਇਹ ਤੇ ਵਾ ਵਾ ਕਰਦੇ ਗੱਡੀਆਂ ਲੈ ਕੇ ਭੱਜੇ ਫਿਰੇ ਜਰ ਵੋਟਾਂ ਅਸੀਂ ਪਾਉਣੀਆਂ ਕਿ ਇਹਨਾਂ ਪਾਉਣੀਆਂ ਜਿੱਥੇ ਵੋਟ ਜਿਹੜੀ ਪਾਉਣੀ ਆ ਸਾਡੇ ਸ਼ਹਿਰ ਦੇ ਲੋਕਾਂ ਨੇ ਪਾਉਣੀ ਆ ਭਾਈ ਜਰ ਕਿਸਾਨ ਦੇ ਪ੍ਰੇਮ ਪਿਆਰ ਦੇ ਨਾਲ ਹੀ ਪਾਉਣੀ ਆ ਇਹੋ ਜੀਆਂ ਗੱਲਾਂ ਕਰ ਕਰਕੇ ਵੇਖੋ ਆਪ ਇਹਨਾਂ ਸਭ ਨੇ ਚੱਲ ਜਾਣਾ ਇੱਥੇ ਲੋਕਾਂ ਨੂੰ ਲੜਾਉਣਗੇ ਲੋਕਾਂ ਨੂੰ ਮਰਵਾਉਣਗੇ ਇਹ ਜਨਤਾ ਸਾਡੀ ਇਨੀ ਸੁਲਜੀ ਤੇ ਚੰਗੀ ਜਨਤਾ ਸੰਗਤ ਹੈ ਜਿਹੜੀ ਸਾਡੀ ਰੱਬ ਰੂਪ ਸੰਗਤ ਹੈ ਸੰਗਤ ਨੂੰ ਇਹ ਬਹੁਤ ਜ਼ਿਆਦਾ ਖਰਾਬ ਕਰ ਰਹੇ ਆ ਇਹ ਬੋਲਣ ਦਾ ਤਰੀਕਾ ਚੰਗਾ ਜਿਹੜਾ ਮੈਂ ਪਾਰਟੀ ਦਾ ਪ੍ਰਧਾਨ ਮੈਂ ਤਾਂ ਪਾਰਟੀ ਦੀ ਪ੍ਰਧਾਨਗੀ ਤੋਂ ਲਾਉਣਾ ਚਾਹੀਦਾ ਕੋਈ ਚੰਗਾ ਸੁਲਝਿਆ ਬੰਦਾ ਬਣਾਉਣਾ ਚਾਹੀਦਾ ਓਕੇ ਯਾਨੋ ਜਦੋਂ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਰਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਵਿੱਤਰ ਧਰਤੀ ਸ੍ਰੀ ਤਰਤਨ ਸਾਹਿਬ ਹੈ ਜਿਹਰੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਵਿਕਾਸ ਕਰਾਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਜਦੋਂ ਸਰਕਾਰ ਸੀ 2007 ਦੇ ਵਿੱਚ ਉਦੋਂ ਇੱਥੇ ਆਏ ਤੇ ਉਹਨਾਂ ਨੇ ਦੇਖਿਆ ਕਿ ਜਿਹੜੇ ਸ਼ਹਿਰ ਦੇ ਹਾਲਾਤ ਸੀ ਤੋ ਇਹ ਟਿਪੇ ਬਹੁਤ ਹੀ ਪਾਣੀ ਦੇ ਸੀਵਰੇਜ ਦਾ ਬੜਾ ਮੰਦਾ ਹਾਲ ਹੀ ਜਦੋਂ ਉਹਨਾਂ ਸੰਗਤ ਦਰਸ਼ਨ ਕੀਤੇ ਤਾਂ ਉਹਨਾਂ ਨੇ ਸੰਗਤ ਨੇ ਉਹਨਾਂ ਨੂੰ ਦੱਸਿਆ ਕਿ ਬਾਦਲ ਸਾਹਿਬ ਸਾਡੇ ਜਿਹੜੀਆਂ ਪ੍ਰੋਬਲਮ ਆ ਇਹਨਾਂ ਨੂੰ ਹੱਲ ਕੀਤਾ ਜਾਵੇ ਜਿਹੜੀ ਸਾਡੇ ਨਗਰ ਕੌਂਸਲ ਦਫ਼ਤਰ ਆ ਸਾਡੇ ਪ੍ਰਧਾਨ ਸਾਹਿਬ ਰਹੀ ਹੈ ਜੀ ਸਾਡੇ ਇਹਨਾਂ ਨੂੰ ਪਤਾ ਵੱਜੇ ਉੱਥੇ ਜਦੋਂ ਮੀਂਹ ਪੈਂਦਾ ਸੀ ਤੇ ਜਿਹੜੀਆਂ ਡਾਕੂਮੈਂਟ ਸੀ ਜਿਹੜੇ ਉਹ ਸਾਰੇ ਜਿਹੜੇ ਆ ਕਿ ਉਹ ਗਿੱਲੇ ਹੋ ਜਾਂਦੇ ਸੀ ਤੇ ਲੋਕ ਕੱਜਲ ਖਰਾਬ ਹੁੰਦੇ ਅੱਜ ਜਿਹੜੇ ਲੋਕ ਕਹਿ ਰਹੇ ਨੇ ਜਿਵੇਂ ਆਪਾ ਵਿਧਾਨ ਸਭਾ ਵੀ ਕਹਿ ਰਹੀ ਆ ਆਪਾਂ ਲੈਣੇ ਵੇਖੋ ਜੀ ਇੱਕ ਬੋਰਡ ਲਾਏ ਆ ਇਹਦਾ ਕੀ ਨਹੀਂ ਸ਼ੂਣੀ ਚੁੱਕਿਆ ਉਹਦੇ ਵਿੱਚ ਲਿਖਿਆ ਆਪ ਦਾ ਐਮਐਲਏ ਯਾਰ ਆਪ ਦਾ ਐਮਐਲਏ ਕਿੱਥੋਂ ਹੋ ਗਿਆ ਇਕਦਮੀ ਹੱਲੇ ਦੇ ਇਲੈਕਸ਼ਨ ਹੋਣੀ ਇਹ ਨਾ ਫਿਰ ਉਹ ਹੀ ਆਪਣੇ ਜਿਹੜੇ ਬੌਜੀ ਆ ਆਪਣੇ ਜਿਹੜੇ ਦਿੱਲੀ ਤੋਂ ਆਏ ਆ ਜਿਨ੍ਹਾਂ ਨਾਲ ਉਹ ਪਲਾਨੀ ਕੀ ਬੋਲਿਆ ਮੈਨੂੰ ਤਾਂ ਹਿੰਦੀ ਜੀ ਬੋਲਣਾ ਵੀ ਨਹੀਂ ਆਉਂਦਾ ਉਹਨਾਂ ਦਾ ਕਿ ਕੜਾ ਲਫ਼ਜ਼ ਬੋਲ ਗਿਓ ਇਹ ਤਰਨਤਨ ਗੁਰੂ ਅਜੰਦੇਵ ਪਾਸ਼ਾ ਜੀ ਦੀ ਪਵਿੱਤਰ ਧਰਤੀ ਆ ਦੇਖੋ ਜੀ ਜੜੇ ਤੇ ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰਾਂਗੇ ਸਾਡੀ ਭੈਣ ਕੰਚਨਪ੍ਰੀਤ ਕੌਰ ਇਹ ਇਤਿਹਾਸ ਚ ਪਹਿਲੀ ਰਹਾਇਆ ਕਿ ਜਿਹੜਾ ਇੱਕ ਬੀਬੀ ਦੇ ਉੱਤੇ ਪ੍ਰਚਾਰ ਕਰਦੇ ਜਿਹੜਾ ਪਰਚਾ ਕੀਤਾ ਗਿਆ ਅਸੀਂ ਇਹ ਚੀਜ਼ ਦਿਨ ਕਿਦੀ ਕਰਦੇ ਆ ਤਰਨਤਨ ਸ਼ਹਿਰ ਵੱਲੋਂ ਕਰਦੇ ਆ ਸਮੁੱਚੇ ਹਲਕੇ ਲੋ ਕਰਦੇ ਕਿਉਂਕਿ ਉਹਦੀਆਂ ਗੱਲਾਂ ਕਰਨੀਆਂ ਡਰੌਣੀਆਂ ਗੱਲਾਂ ਵਾਂ ਤੇ ਮੈਂ ਮੈਡਮ ਨੂੰ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਈਪੀਐਸ ਅਫਸਰ ਹੋ ਤੁਸੀਂ ਇਹੋ ਜੀ ਕੋਈ ਵੀ ਗੱਲ ਕਿਸੇ ਦੇ ਮਗਰ ਲਾ ਕੇ ਕੋਈ ਵੀ ਕਿਸੇ ਦੇ ਪਰਚਾ ਨਾ ਕਰੋ ਕਿਉਂਕਿ ਇਹ ਲੋਕਾਂ ਨੇ ਵੋਟਾਂ ਪਾ ਕੇ ਇਹ ਸਿੱਧ ਕਰ ਦੇਣਾ ਵਾ ਆਪਣਾ 11 ਤਰੀਕ ਨੂੰ ਕਿ ਅਹੀਂ ਕਿਰੇ ਨਾਲੇ ਜਿਹੜਾ ਪਾਰਟੀ ਪ੍ਰਧਾਨ ਨੇ ਜਿਹਨਾਂ ਬਿਆਨ ਤਾਂ ਹੀਂ ਕਾਂਗਰਸ ਦੇ ਕੌਂਸਲ ਜੀ ਲੈ ਕੇ ਆਣ ਫੈਸਲੇ ਦਿੰਦੇ ਆ ਉਹਦੇ ਬਾਰੇ ਕੀ ਗੱਲ ਕਰਦੇ ਹੋ ਉਹਦੇ ਬਾਰੇ ਨਹੀਂ ਦੇਖੋ ਜੀ ਮੇਰੇ ਨਾਲ ਕੁੰਦਲਾ ਸਾਹਿਬ ਬੈਠੇ ਆ ਪ੍ਰਧਾਨ ਨਗਰ ਕੌਂਸਲ ਦੇ ਬੈਠੇ ਆ ਬਲਾਕ ਪ੍ਰਧਾਨ ਜੀ ਬੈਠੇ ਆ ਮਨੋਜ ਅਗਨੀ ਹੋਤਰੀ ਜੀ ਬੈਠੇ ਆ ਭੈਣ ਜੀ ਹਣੀ ਬੈਠੇ ਆ ਅਰਵਿੰਦਰ ਜੀ ਬੈਠੇ ਆ ਇਹ ਸਾਰੇ ਕਾਂਗਰਸੀ ਆ ਕਿਹੀਂ ਕਾਲੀ ਦਲ ਦੇ ਵਿੱਚੋਂ ਨਹੀਂ ਆ ਇਹ ਕਾਂਗਰਸ ਵਿੱਚੋਂ ਦੇ ਹੀ ਤੁਸੀਂ ਇਹ ਵੇਖੋਗੇ ਸਾਡਾ ਨਾਲ ਲੜਦੇ ਹੁੰਦੇ ਸੀ ਆਣ ਕੇ ਆ ਮਨੋਜੀ ਮੈਨੂੰ ਆਣ ਕੇ ਧਮਕੀਆਂ ਦੇਂਦੇ ਹੁੰਦੇ ਬਈ ਕਿ ਤੂੰ ਅਗਲੇ ਪੰਨੇ ਇੰਜ ਤੇ ਤੈਨੂੰ ਅਹੀਂ ਕੜੀ ਜੋ ਘਰੋਂ ਬਾਹਰ ਨਹੀਂ ਨਿਕਲਦੇ ਨਾ ਅੱਜ ਉਹਨਾਂ ਨੇ ਪੈਸੇ ਲੈ ਕੇ ਕੜੀ ਦੇ ਵਿੱਚ ਸ਼ਾਮਲ ਹੋ ਗਿਆ ਇਹ ਆਪਣੀ ਪੀੜੀ ਥਲੇ ਸੋਟਾ ਮਾਰਦੀ ਕਿ ਆਪ ਕਿੰਨੇ ਪੈਸੇ ਲੈ ਕੇ ਟਿਕਟਾਂ ਦਿੱਤੀਆਂ ਸੈਂਟਰ ਨੂੰ ਪੈਸੇ ਕਿੰਨੇ ਦਿੱਤੇ ਆ ਪਹਿਲੇ ਟਿਕਟ ਮਿਲੀ ਆ ਇੱਕ ਦੇ ਐਵੇਂ ਦੀ ਟਿਕਟ ਮਿਲ ਗਈ ਕਾਰਸੀਆਂ ਨੂੰ ਇਹ ਆਪਣੀ ਪੀੜੀ ਥਲੇ ਸੋਟਾ ਮਾਰਨ ਜੀਦਾ ਇਹਨਾਂ ਮਗਰ ਨਹੀਂ ਲਗਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਰੇ ਜੁੜ ਬੈਠੇ ਆ ਮੋਤਵਰ ਬੰਦੇ ਅਕਾਲੀ ਦਲ ਵੱਲੋਂ ਹੀ ਸਾਰੇ ਜੀ ਤੇ ਮੈਨੂੰ ਜ਼ਿਆਦਾ ਬਿਆਨ ਕਰਨ ਦੀ ਲੋੜ ਨਹੀਂ ਸਾਰੇ ਆਪਣੇ ਆਪਣੇ ਪੁਆਇੰਟ ਆਫ View ਰੱਖ ਚੁੱਕੇ ਨੇ ਅਜਾਦ 15 ਜਣੇ 100 ਜਣੇ ਜਾਜ ਜਿੱਤੇ ਸੀਗੇ ਤੇ ਜੇ ਇਹ 8 ਅੱਜ ਖਲੋਤੇ ਹੋਏ ਨੇ ਤੇ ਕਿਸੇ ਜ਼ਮੀਰ ਦੇ ਨਾਲ ਖਲੋਤੇ ਹੋਏ ਨੇ ਬਾਕੀ 7 ਜਿਹੜੇ ਆ ਉਹ ਹੋ ਸਕਦੇ ਨੇ ਵਿਕਾਊ ਇਸ ਟੀਮ ਨੂੰ ਅਸੀਂ ਵਿਕਾਊ ਦਾ ਨਾਮ ਨਹੀਂ ਦੇ ਸਕਦੇ ਜਿਹੜੇ ਆਪਣੀ ਜਾਗ ਦੀ ਜ਼ਮੀਰਾਂ ਦੇ ਨਾਲ ਅੱਜ ਖੜੇ ਨੇ ਸਿੱਧੇ ਅਕਾਲੀ ਦਲ ਦੇ ਨਾਲ ਤੇ ਮੈਂ ਛੋਟੇ ਸ਼ਬਦਾਂ ਤੇ ਇੱਕ ਚੀਜ਼ ਕਹਿਣਾ ਚਾਹੂੰਗੀ ਕਿ ਸਾਡੇ ਜਿਹੜੇ ਭੈਣ ਭਰਾ ਨਾਲ ਖੜੇ ਨੇ ਇਹ ਖੜੇ ਰਹਿਣਗੇ ਚਾਹੇ ਕਿਸੇ ਦੀ ਧਮਕੀ ਆਵੇ ਚਾਹੇ ਕੋਈ ਹੋਰ ਕੋਈ ਗੱਲ ਕੀਤੀ ਜਾਏ ਇਹ ਸਿਰਫ ਇੱਕ ਬੁਕਲਾਹਟ ਦਾ ਇੱਕ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ ਕਿ ਅਕਾਲੀ ਦਲ ਦੀ ਜਿੱਤ ਪੱਕੀ ਆ ਤੇ 120% ਪੱਕੀ ਆ ਇਹ ਜਿੱਦਾਂ ਖੜੇ ਨੇ ਐਦਾਂ ਹੀ ਖੜੇ ਰਹਿਣਗੇ ਕਿਸੇ ਦੀ ਧਮਕੀਆਂ ਤੋਂ ਡਰਨ ਵਾਲੇ ਨਹੀਂ ਬਸ ਮੈਂ ਇਹਨੇ ਕਹਿਣਾ ਚਾਹੂੰਗੀ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਕੀ ਫਤਿਹ ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੂੰਗੀ ਜਿਹੜਾ ਕੰਚਨਪ੍ਰੀਤ ਜੀ ਦੇ ਉੱਪਰ ਪਰਚਾ ਕੀਤਾ ਗਿਆ ਕੀ ਇਹ ਜਾਇਜ ਸੀਗਾ ਤੁਸੀਂ ਆਪ ਸਾਰੇ ਭੈਣ ਭਰਾ ਖੜੇ ਹੋ ਇੱਥੇ ਪੱਤਰਕਾਰ ਇਸ ਚੀਜ਼ ਨੂੰ ਤੁਸੀਂ ਸਹੀ ਪਲੀਭਾਤੀ ਜਾਣਦੇ ਹੋਵੋਗੇ ਕਿ ਅੱਜ ਤੱਕ ਕਦੀ ਐਦਾਂ ਨਹੀਂ ਹੋਇਆ ਕਿ ਕਿਸੇ ਲੇਡੀ ਕੈਂਡੀਡੇਟ ਦੇ ਸਿਰਫ ਇੱਕ ਪ੍ਰਚਾਰ ਕਰਨ ਦੇ ਉੱਪਰ ਇੱਕ ਪਰਚਾ ਕਰ ਦਿੱਤਾ ਜਾਵੇ ਮੈਨੂੰ ਨਹੀਂ ਲੱਗਦਾ ਅੱਜ ਦੀ ਸਰਕਾਰਾਂ ਕੁਝ ਸਹੀ ਕਦਮ ਚੁੱਕ ਰਹੀਆਂ ਨੇ ਤੇ ਜਿਹੜੇ ਮੈਡਮ ਨੇ ਐਸਐਸਪੀ ਜਿਹੜੇ ਨੇ ਉਹਨੂੰ ਮੈਂ ਚਾਹੁੰਦੀ ਸੀ ਦਿਲੋਂ ਕਿ ਮੈਂ ਸਨਮਾਨਿਤ ਕਰਕੇ ਆਵਾਂ ਪਹਿਲਾਂ ਬਟ ਹੋਰ ਮੇਰੇ ਮਨ 'ਚ ਇਹ ਆ ਰਿਹਾ ਵਾ ਕਿ ਇੱਕ ਔਰਤ ਦੇ ਨਾਲ ਇੱਕ ਐਦਾਂ ਦੀ ਵਾਕਿਆ ਵਾਪਰ ਜਾਏ ਔਰ ਉਹ ਆਪਣੇ ਵੱਲੋਂ ਇਹ ਚੀਜ਼ ਕਹਿ ਦੇਣ ਕਿ ਭਈ ਇਹ ਪਰਚਾ ਹੋਣਾ ਚਾਹੀਦਾ ਵਾ ਮੈਨੂੰ ਨਹੀਂ ਲੱਗਦਾ ਇੱਥੇ ਕੋਈ ਵੀ ਸੇਫ ਹੈ ਔਰ ਇੱਕ ਗੁੰਡਾ ਰਾਜ ਦੀ ਗੱਲ ਕਰਦੇ ਆ ਇਹ ਪਹਿਲਾਂ ਜੋ ਸੀਗਾ ਉਹਦੇ ਨਾਲੋਂ ਕਈ ਗੁਣਾ 100 ਗੁਣਾ ਸ਼ਾਇਦ ਅੱਜ ਵਧਿਆ ਨਸ਼ਾ ਵਧਿਆ ਹਰ ਚੀਜ਼ ਅੱਜ ਵਧਿਆ ਇਹਨਾਂ ਦੀ ਸਰਕਾਰ ਦੇ ਵਿੱਚ ਤੇ ਲੋਕੀ ਬਹੁਤ ਸਮਝਦਾਰ ਹੋ ਗਏ ਨੇ ਪੜ੍ਹੇ ਲਿਖੇ ਨੇ ਜੋ ਜਾਣਦੇ ਆ ਕਿ ਵਿਕਾਸ ਦੇ ਕੰਮ ਸਿਰਫ ਅਕਾਲੀ ਦਲ ਦੇ ਟਾਈਮ 'ਚ ਹੋਏ ਨੇ ਤੇ ਉਹ ਫੇਰ ਉਹੀ ਸਰਕਾਰ ਆਏਗੀ ਤੇ ਕੰਮ ਦੁਬਾਰਾ ਤੇ ਹੋਣਗੇ